ਸੁਪਰੀਮ ਕੋਰਟ ਨੇ ਇਲੈਕਟੋਰਲ ਬਾਂਡ ਨੂੰ ਲੈ ਕੇ ਸੁਣਾਇਆ ਵੱਡਾ ਫੈਸਲਾ। ਸੁਣੋ ਕੀ ਸੀ ਮੋਦੀ ਸਰਕਾਰ ਦਾ ਇਲੈਕਟੋਰਲ ਬਾਂਡ। ਇਲੈਕਟੋਰਲ ਬਾਂਡ ਦੇ ਉੱਤੇ ਸੁਪਰੀਮ ਕੋਰਟ ਨੇ ਅਹਿਮ ਫੈਸਲਾ ਸੁਣਾਇਆ। ਸੁਪਰੀਮ ਕੋਰਟ ਨੇ ਚੋਣ ਬਾਂਡ ਨੂੰ ਗੈਰ ਸੰਵਿਧਾਨਕ ਕਰਾਰ ਦਿੱਤਾ। ਸੁਪਰੀਮ ਕੋਰਟ ਨੇ ਚੋਣ ਬਾਂਡ ਦੀ ਵਿਕਰੀ ਤੇ ਪਾਬੰਦੀ ਲਗਾ ਦਿੱਤੀ। ਸੁਪਰੀਮ ਕੋਰਟ ਦੇ ਵਿੱਚ ਸੀ ਜੇ ਆਈ ਦੀ ਅਗਵਾਈ ਵਾਲੀ ਸੁਪਰੀਮ ਕੋਰਟ ਦੇ ਪੰਜ ਜੱਜਸ ਦੀ ਸੰਵਿਧਾਨਕ ਬੈਂਚ ਨੇ ਵੀਰਵਾਰ ਨੂੰ ਇਸ ਸੰਬੰਧ ਦੇ ਵਿੱਚ ਫੈਸਲਾ ਸੁਣਾਇਆ। ਸੁਪਰੀਮ ਕੋਰਟ ਨੇ ਕਿਹਾ ਕਿ ਭਾਰਤੀ ਸਟੇਟ ਬੈਂਕ ਨੂੰ ਦੋ ਹਜ਼ਾਰ ਉੱਨੀ ਤੋਂ ਹੁਣ ਤੱਕ ਦੇ ਚੋਣ ਬਾਂਡ ਦੇ ਨਾਲ ਜੁੜੀ ਪੂਰੀ ਜਾਣਕਾਰੀ ਦੇਣੀ ਹੋਵੇਗੀ।
The anonymity of the contributor is intrinsic to the electoral bond scheme. The electoral bond scheme is not distinguishable from other modes of contributions through banking channels such as checks, transfer, transfer through the electronic clearing system, or direct debit if the anonymity component of the scheme is struck down. Thus, the Electoral Bond Scheme two thousand eighteen will have to be struck down as unconstitutional.
ਪੂਰੀ ਜਾਣਕਾਰੀ ਦੇਣੀ ਹੋਵੇਗੀ। ਸੁਪਰੀਮ ਕੋਰਟ ਨੇ ਫੈਸਲੇ ਦੇ ਵਿੱਚ ਕਿਹਾ ਕਿ ਚੋਣ ਬਾਂਡ ਸਕੀਮ ਦੀ ਵਿਵਸਥਾ ਆਮਦਨ ਕਰ ਕਾਨੂੰਨ ਦੀ ਧਾਰਾ ਉਨੱਤੀ ਇੱਕ ਸੀ ਜਿਵੇਂ ਕਿ ਧਾਰਾ ਇੱਕ ਸੌ ਉਨਤਾਲੀ ਦੁਆਰਾ ਸੋਧੀ ਗਈ ਹੈ ਅਤੇ ਧਾਰਾ ਤੇਰਾਂ ਬੀ ਜਿਵੇਂ ਕਿ ਵਿੱਤ ਐਕਟ ਦੋ ਹਜ਼ਾਰ ਸਤਾਰਾਂ ਦੁਆਰਾ ਸੋਧੀ ਗਈ ਹੈ, ਧਾਰਾ ਦੀ ਉਲੰਘਣਾ ਹੈ। ਤੇ ਉੱਨੀ ਇੱਕ ਏ ਸੁਪਰੀਮ ਕੋਰਟ ਨੇ ਹੁਣ ਹੁਕਮ ਦਿੱਤਾ ਹੈ ਕਿ ਚੋਣ ਬਾਂਡ ਜਾਰੀ ਕਰਨ ਵਾਲਾ ਬੈਂਕ ਭਾਵ ਭਾਰਤੀ ਸਟੇਟ ਬੈਂਕ ਚੋਣ ਬਾਂਡ ਪ੍ਰਾਪਤ ਕਰਨ ਵਾਲੀਆਂ ਸਿਆਸੀ ਪਾਰਟੀਆਂ ਦੇ ਵੇਰਵੇ ਅਤੇ ਪ੍ਰਾਪਤ ਹੋਈ ਸਾਰੀ ਜਾਣਕਾਰੀ ਜਾਰੀ ਕਰੇ ਤੇ ਇਸ ਨੂੰ ਛੇ ਮਾਰਚ ਤੱਕ ਭਾਰਤੀ ਚੋਣ ਕਮਿਸ਼ਨ ਈ ਸੀ ਆਈ ਨੂੰ ਸੌਂਪ ਦੇਣਗੇ। ਈ ਸੀ ਆਈ ਇਸ ਨੂੰ ਤੇਰਾਂ ਮਾਰਚ ਤੱਕ ਅਧਿਕਾਰਤ ਵੈਬਸਾਈਟ ਤੇ ਪ੍ਰਕਾਸ਼ਿਤ ਕਰੇਗਾ। ਨਾਲ ਹੀ ਇਸ ਤੋਂ ਬਾਅਦ ਸਿਆਸੀ ਪਾਰਟੀਆਂ ਖਰੀਦਦਾਰਾਂ ਦੇ ਖਾਤਿਆਂ ਦੇ ਵਿੱਚ ਚੋਣ ਬੌਂਡ ਦੀ ਰਕਮ ਵਾਪਸ ਕਰ ਦੇਣਗੇ। ਆਓ ਜਾਣਦੇ ਹਾਂ ਕਿ ਹੁਣ ਸੁਪਰੀਮ ਕੋਰਟ ਦੇ ਇਸ ਫੈਸਲੇ ਦਾ ਕੀ ਮਤਲਬ ਹੈ, ਸੁਪਰੀਮ ਕੋਰਟ ਦੇ ਇਸ ਫੈਸਲੇ ਦਾ ਸਰਕਾਰ ਦੇ ਉੱਤੇ ਕੀ ਅਸਰ ਪਵੇਗਾ। ਇਲੈਕਟੋਰਲ ਬਾਂਡ ਵਿਆਜ ਮੁਕਤ ਇਲੈਕਟੋਰਲ ਬਾਂਡ ਵਿਆਜ ਮੁਕਤ ਬੇਅਰਰ ਬਾਂਡ ਜਾਂ ਫਿਰ ਪੈਸੇ ਦੇ ਯੰਤਰ ਸਨ ਜੋ ਭਾਰਤ ਦੇ ਵਿੱਚ ਕੰਪਨੀਆਂ ਅਤੇ ਵਿਅਕਤੀਆਂ ਦੁਆਰਾ State Bank of India S B I ਦੀਆਂ ਅਧਿਕਾਰਤ ਸ਼ਾਖਾਵਾਂ ਤੋਂ ਖਰੀਦੇ ਜਾ ਸਕਦੇ ਸਨ। ਇਹ ਬਾਂਡ ਇੱਕ ਹਜ਼ਾਰ ਰੁਪਏ, ਦਸ ਹਜ਼ਾਰ ਰੁਪਏ, ਇੱਕ ਲੱਖ, ਦਸ ਲੱਖ ਰੁਪਏ ਅਤੇ ਇੱਕ ਕਰੋੜ ਰੁਪਏ ਦੇ ਗੁਣਾ ਦੇ ਵਿੱਚ ਵੇਚੇ ਜਾਂਦੇ ਹਨ ਤੇ ਵੇਚੇ ਗਏ ਸਨ ਤੇ ਇਹਨਾਂ ਨੂੰ ਕਿਸੇ ਸਿਆਸੀ ਪਾਰਟੀ ਨੂੰ ਦਾਨ ਕਰਨ ਦੇ ਲਈ ਕੇ ਵਾਈ ਸੀ ਅਨੁਕੂਲ ਖਾਤੇ ਰਾਹੀਂ ਖਰੀਦਿਆ ਜਾ ਸਕਦਾ ਹੈ।
The Supreme Court has struck down the electoral bond scheme, comprehensively struck it down, and all the provisions that were made to bring it into effect in the Income Tax Act, in the Companies Act, et cetera, everything has been struck down. They have held that this violates the fundamental right to information of citizens to know about uh, who is contributing uh, this much uh, money to political parties, et cetera. They have also struck down the amendment made which allowed unlimited con- political contribution uh, being made by companies to political parties. So, not only the electoral bond scheme, but also the amendment which removed the restrictions on political contributions by companies, which were that you cannot contribute more than seven and a half percent of your annual profit by way of political contributions, that has also been struck down as, uh, violating the level playing field in a democracy. So, uh, the, the, the petitions filed by us have been comprehensively allowed by the Supreme Court.
So the the, the assertion of the government was that.
Sir, the, uh, the uncashed bonds, uh, what will happen to those?
So
ਰਾਜਨੀਤਿਕ ਪਾਰਟੀਆਂ ਨੂੰ ਨਿਰਧਾਰਤ ਸਮੇਂ ਅੰਦਰ ਇਹਨਾਂ ਨੂੰ ਐਨਕੈਸ਼ ਕਰਨਾ ਪੈਂਦਾ ਸੀ ਤੇ ਦਾਨੀ ਦਾ ਨਾਮ ਅਤੇ ਹੋਰ ਜਾਣਕਾਰੀ ਦਸਤਾਵੇਜ਼ ਤੇ ਦਰਜ ਨਹੀਂ ਹੁੰਦੀ ਅਤੇ ਇਸ ਤਰ੍ਹਾਂ ਚੋਣ ਬੌਂਡ ਨੂੰ ਬੇਨਾਮ ਕਿਹਾ ਜਾਂਦਾ ਹੈ। ਕਿਸੇ ਵਿਅਕਤੀ ਜਾਂ ਫਿਰ ਕੰਪਨੀ ਦੁਆਰਾ ਖਰੀਦੇ ਜਾ ਸਕਣ ਵਾਲੇ ਚੋਣ ਬੌਂਡ ਦੀ ਸੰਖਿਆ ਤੇ ਕੋਈ ਸੀਮਾ ਨਹੀਂ ਸੀ। ਸਰਕਾਰ ਨੇ ਦੋ ਹਜ਼ਾਰ ਸੋਲਾਂ ਅਤੇ ਸਤਾਰਾਂ ਦੇ ਵਿੱਤ ਐਕਟਾਂ ਰਾਹੀਂ ਚੋਣ ਬੌਂਡ ਸਕੀਮ ਨੂੰ ਲਾਗੂ ਕਰਨ ਲਈ ਚਾਰ ਕਾਨੂੰਨਾਂ ਵਿੱਚ ਸੋਧ ਕੀਤੀ ਸੀ। ਇਹ ਸੋਧ ਐਕਟ ਦੋ ਹਜ਼ਾਰ ਸੋਲਾਂ ਤੇ ਸਤਾਰਾਂ ਦੇ ਜੋ ਵਿੱਤ ਐਕਟਸ ਰਾਹੀਂ ਲੋਕ ਪ੍ਰਤੀਨਿਧਤਾ ਐਕਟ ਉੱਨੀ ਸੌ ਇਕਵੰਜਾ R P A, companies act ਦੋ ਹਜ਼ਾਰ ਤੇਰਾਂ, ਇਨਕਮ ਟੈਕਸ ਐਕਟ ਉੱਨੀ ਸੌ ਇਕਾਹਠ ਅਤੇ ਵਿਦੇਸ਼ੀ ਯੋਗਦਾਨ ਰੈਗੂਲੇਸ਼ਨ ਐਕਟ ਦੋ ਹਜ਼ਾਰ ਦਸ ਐਫ ਸੀ ਆਰ ਏ ਸਨ। ਦੋ ਹਜ਼ਾਰ ਸਤਾਰਾਂ ਦੇ ਵਿੱਚ ਕੇਂਦਰ ਸਰਕਾਰ ਨੇ ਇੱਕ ਵਿੱਤ ਬਿੱਲ ਦੇ ਰੂਪ ਦੇ ਵਿੱਚ ਸਦਨ ਦੇ ਵਿੱਚ ਚੋਣ ਬੌਂਡ ਸਕੀਮ ਪੇਸ਼ ਕੀਤੀ। ਇਲੈਕਟੋਰਲ ਬਾਂਡ ਸਕੀਮ ਦੀ ਨੋਟੀਫਿਕੇਸ਼ਨ ਉਨੱਤੀ ਜਨਵਰੀ ਦੋ ਹਜ਼ਾਰ ਅਠਾਰਾਂ ਨੂੰ ਸੰਸਦ ਦੁਆਰਾ ਪਾਸ ਹੋਣ ਤੋਂ ਬਾਅਦ ਜਾਰੀ ਕੀਤੀ ਗਈ ਸੀ। ਅਦਾਲਤ ਦੇ ਫੈਸਲੇ ਦੀਆਂ ਮੁੱਖ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰ ਦਿੰਦੇ ਹਾਂ। ਇਲੈਕਟੋਰਲ ਬਾਂਡ ਸਕੀਮ ਦੀ ਧਾਰਾ ਇੱਕ ਸੌ ਉਨਤਾਲੀ ਦੁਆਰਾ ਸੰਸ਼ੋਧਿਤ ਇਨਕਮ ਟੈਕਸ ਐਕਟ ਦੇ ਸੈਕਸ਼ਨ ਉਨੱਤੀ ਇੱਕ ਸੀ ਦੇ ਉਪਬੰਧ ਅਤੇ ਵਿੱਤ ਐਕਟ ਦੋ ਹਜ਼ਾਰ ਸਤਾਰਾਂ ਦੁਆਰਾ ਸੋਧੇ ਗਏ ਸੈਕਸ਼ਨ ਤੇਰਾਂ ਬੀ ਧਾਰਾ ਉੱਨੀ ਇੱਕ ਏ ਦੀ ਉਲੰਘਣਾ ਕਰਦੇ ਹਨ। ਸਟੇਟ ਬੈਂਕ ਆਫ ਇੰਡੀਆ ਨੂੰ ਚੋਣ ਬੌਂਡ ਪ੍ਰਾਪਤ ਕਰਨ ਵਾਲੀਆਂ ਸਿਆਸੀ ਪਾਰਟੀਆਂ ਦੇ ਵੇਰਵੇ ਅਤੇ ਉਹਨਾਂ ਤੋਂ ਪ੍ਰਾਪਤ ਜਾਣਕਾਰੀ ਨੂੰ ਜਾਰੀ ਕਰਨਾ ਚਾਹੀਦਾ ਹੈ। ਇਸ ਨੂੰ ਮਾਰਚ ਤੱਕ ਭਾਰਤੀ ਚੋਣ ਕਮਿਸ਼ਨ ਈ ਸੀ ਆਈ ਨੂੰ ਵੀ ਸੌਂਪ ਦਿਓ। ਚੋਣ ਕਮਿਸ਼ਨ ਨੂੰ ਇਹ ਜਾਣਕਾਰੀ ਤੇਰਾਂ ਮਾਰਚ ਤੱਕ ਆਪਣੀ ਅਧਿਕਾਰਤ ਵੈਬਸਾਈਟ ਤੇ ਪ੍ਰਕਾਸ਼ਿਤ ਕਰਨੀ ਹੋਵੇਗੀ ਤੇ ਇਸ ਤੋਂ ਬਾਅਦ ਸਿਆਸੀ ਪਾਰਟੀਆਂ ਚੋਣ ਬੌਂਡ ਦੀ ਰਕਮ ਖਰੀਦਦਾਰਾਂ ਦੇ ਖਾਤਿਆਂ ਦੇ ਵਿੱਚ ਵਾਪਸ ਕਰ ਦੇਣਗੀਆਂ। ਇਸ ਸਕੀਮ ਦਾ ਸੱਤਾਧਾਰੀ ਧਿਰ ਨੂੰ ਫਾਇਦਾ ਉਠਾਉਣ ਦੇ ਵਿੱਚ ਮਦਦ ਮਿਲੇਗੀ। ਇਲੈਕਟੋਰਲ ਬਾਂਡ ਸਕੀਮ ਨੂੰ ਇਹ ਕਹਿ ਕੇ ਜੋ ਜਾਇਜ਼ ਨਹੀਂ ਠਹਿਰਾਇਆ ਜਾ ਸਕਦਾ ਹੈ ਕਿ ਇਹ ਰਾਜਨੀਤੀ ਦੇ ਵਿੱਚ ਕਾਲੇ ਧਨ ਨੂੰ ਰੋਕਣ ਵਿੱਚ ਮਦਦ ਕਰੇਗੀ। ਜੋ ਦਾਨੀਆਂ ਦੀ ਗੁਪਤਤਾ ਮਹੱਤਵਪੂਰਨ ਹੈ ਇਸ ਦੇ ਵਿੱਚ, ਪਰ ਸਿਆਸੀ ਫੰਡਿੰਗ ਦੇ ਵਿੱਚ ਪਾਰਦਰਸ਼ਤਾ ਪੂਰੀ ਆਜ਼ਾਦੀ ਦੇ ਕੇ ਪ੍ਰਾਪਤ ਨਹੀਂ ਕੀਤੀ ਜਾ ਸਕਦੀ, ਨਹੀਂ ਕੀਤੀ।